ਦੱਸਦੀ ਹੈ ਬੀਰੋ ਸੁੱਚੇ ਵਾਲੀ ਗੱਲ ਨੂੰ ਜੀ, ਸੁੱਚੇ ਵਾਲੀ ਗੱਲ ਨੂੰ। ਮਾਰ ਦਿੱਤਾ ਭਾਗ ਨਾਲੇ ਮਾਰਿਆ ਮਾਲੇ ਨੂੰ, ਮਾਰ ਦਿੱਤਾ ਭਾਗ ਨਾਲੇ ਮਾਰਿਆ ਮਾਲੇ ਨੂੰ। ਹੁਣ ਮੇਰੇ ਉੱਤੇ ਹੈ ਕਰੋਧ ਧਾਰਦਾ ਜੀ, ਹਾਂ ਕਰੋਧ ਧਾਰਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ। ਹੱਥ ਧਰ ਸਿੰਨਾ ਕੰਬਦਾ ਹੈ ਮੇਰਾ ਨੀ, ਕੰਬਦਾ ਹੈ ਮੇਰਾ ਨੀ। ਛੱਡਦੀ ਨਾ ਹੋਣੀ ਰੋਕ ਲਿਆ ਚਫੇਰਾ ਨੀ, ਛੱਡਦੀ ਨਾ ਹੋਣੀ ਰੋਕ ਲਿਆ ਚਫੇਰਾ ਨੀ। ਮੋੜ ਦੇਵੇ ਭਾਣਾ ਕੌਣ ਕਰ ਤਾਰਦਾ ਜੀ, ਕੌਣ ਕਰ ਤਾਰਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ। ਛੇਤੀ ਕਰ ਨੈਣੇ ਨੀ ਤੂੰ ਲਾਈ ਦੇਰ ਨੀ, ਨੀ ਤੂੰ ਦੇਰ ਲਾਈ ਨੀ। ਤਿੰਨ ਕਾਰੇ ਗੁੱਤਾ ਬੰਗਲੇ ਨੂੰ ਪਾਈ ਨੀ, ਤਿੰਨ ਕਾਰੇ ਗੁੱਤਾ ਬੰਗਲੇ ਨੂੰ ਪਾਈ ਨੀ। ਥਾਰਨ ਥਾਰਨ ਸਿੰਨਾ ਕੰਬੇ ਨਾਰ ਦਾ ਜੀ, ਸਿੰਨਾ ਕੰਬੇ ਨਾਰ ਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ। ਫੁੱਲੀਆਂ ਜੀ ਪਾ ਦੇ ਰੇਸ਼ਮੀ ਪਰਾਂਦੇ ਨੀ, ਤੂੰ ਰੇਸ਼ਮੀ ਪਰਾਂਦੇ ਨੀ। ਹੱਥੀਂ ਏ ਖਰੀਦੇ ਮਾਲੇ ਨੇ ਲਿਆਂਦੇ ਨੀ, ਹੱਥੀਂ ਏ ਖਰੀਦੇ ਮਾਲੇ ਨੇ ਲਿਆਂਦੇ ਨੀ। ਤਾਹੀ ਮੈਨੂੰ ਆਵਦਾ ਦਰੇ ਗਿਆਰ ਦਾ, ਹਾਂ ਦਰੇ ਗਿਆਰ ਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ।
ਸੱਚੋ ਸੱਚੀ ਭੈਣੇ ਮੈਂ ਸੁਣਾਵਾਂ ਬਿਆਨ ਨੀ, ਮੈਂ ਸੁਣਾਵਾਂ ਬਿਆਨ ਨੀ। ਆਪ ਦਾ ਲਗਾਵਾਂ ਸਾਰਾ ਜ਼ੋਰ ਤਾਣ ਨੀ, ਆਪ ਦਾ ਲਗਾਵਾਂ ਸਾਰਾ ਜ਼ੋਰ ਤਾਣ ਨੀ। ਊਂ ਤਾਂ ਪਾਲਾ ਵੀਡੀ ਦਾ ਨਾ ਹੋਣ ਹਾਰਦਾ ਜੀ, ਹਾਂ ਹੋਣ ਹਾਰਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ। ਰੋਮ ਨੂੰ ਲਗਾਰੇ ਤੂੰ ਪਰੇਮ ਨਾਲ ਨੀ, ਤੂੰ ਪਰੇਮ ਨਾਲ ਨੀ। ਖੜਾ ਕਿਤੇ ਰਹੇ ਨਾ ਪੱਟੀ ਦਾ ਵਾਲ ਨੀ, ਖੜਾ ਕਿਤੇ ਰਹੇ ਨਾ ਪੱਟੀ ਦਾ ਵਾਲ ਨੀ। ਤਨ ਮਨ ਤਾਈ ਜਿਹੜਾ ਜਾਵੇ ਠਾਰਦਾ ਓਏ, ਜਿਹੜਾ ਜਾਵੇ ਠਾਰਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ। ਅੱਜ ਭੈਣੇ ਮੈਂ ਤਾਂ ਹੈ ਸਕੀਨੀ ਲਾਵਣੀ, ਮੈਂ ਸ਼ਕੀਨੀ ਲਾਵਣੀ। ਲਾਈ ਕੇ ਸਕੀਨੀ ਸੁੱਚੇ ਨੂੰ ਦਿਖਾਵਣੀ, ਲਾਈ ਕੇ ਸਕੀਨੀ ਸੁੱਚੇ ਨੂੰ ਦਿਖਾਵਣੀ। ਆਈ ਜੇ ਪਸੰਦ ਫੇਰ ਨਹੀਂ ਮਾਰਦਾ, ਉਹ ਫੇਰ ਨਹੀਂ ਮਾਰਦਾ। ਗੁੰਦ ਨੈਣੇ ਸੀਸ ਮੇਰਾ ਜਾਂਦੀ ਵਾਰ ਦਾ, ਗੁੰਦ ਨੈਣੇ ਸੀਸ ਮੇਰਾ ਜਾਂਦੀ ਵਾਰ ਦਾ। ਤੈਨੂੰ ਗੱਲ ਮੈਂ ਕੀ ਸੁਣਾਵਾਂ ਹੋਰ ਨੀ, ਮੈਂ ਸੁਣਾਵਾਂ ਹੋਰ ਨੀ। ਛੇਤੀ ਛੇਤੀ ਦੇ ਕੇ ਭੈਣੇ ਮੈਨੂੰ ਤੋਰਨੀ, ਛੇਤੀ ਛੇਤੀ ਦੇ ਕੇ ਭੈਣੇ ਮੈਨੂੰ ਤੋਰਨੀ। ਰੀਟੇ ਦੀ ਨਾ ਕੋਈ ਨਾ ਲਿਖੀ ਨੂੰ ਟਾਰਦਾ ਵੇ, ਨਾ ਲਿਖੀ ਨੂੰ ਟਾਰਦਾ। ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ, ਗੁੰਦ ਮੇਰਾ ਸੀਸ ਨੈਣ ਜਾਂਦੀ ਵਾਰ ਦਾ।